ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪਿੱਛੇ ਜਿਹੇ ਅਮਰੀਕਾ ਦੇ ਵਿੱਚ ਇੱਕ ਟਰੱਕ ਹਾਦਸਾ ਹੋਇਆ, ਜਿਹਦੇ ਵਿੱਚ ਤਿੰਨ ਜਾਨਾਂ ਚਲੀਆਂ ਗਈਆਂ। ਸਾਡਾ ਇੱਕ ਭਰਾ, ਜਿਹਦੇ ਕੋਲੋਂ ਗਲਤੀ ਦੇ ਨਾਲ ਗਲਤ ਜਗ੍ਹਾ ਤੋਂ ਯੂ ਟਰਨ ਲੈ ਹੋ ਗਿਆ, ਪਿੱਛੋਂ ਕਾਰ ਆ ਰਹੀ ਸੀ, ਉਹ ਕਾਰ ਟਰਾਲੇ ਦੇ ਵਿੱਚ ਵੱਜੀ ਤੇ ਜਿਹੜੇ ਉਹਦੇ ਵਿੱਚ ਤਿੰਨ ਸਵਾਰ ਸਨ, ਤਿੰਨਾਂ ਦੀ ਮੌਕੇ ਤੇ ਜਾਨ ਚਲੀ ਗਈ। ਬੜੇ ਦੁੱਖ ਦੀ ਗੱਲ ਹੈ। ਤੇ ਜਿਹੜਾ ਉਹ ਵੀਰ ਹੈ, ਇਸ ਟਾਈਮ ਉਹਦੇ ਉੱਪਰ ਜੋ ਕੇਸ ਹੈ ਚੱਲ ਰਿਹਾ ਹੈ, ਕਈ ਤਰ੍ਹਾਂ ਦੀਆਂ ਧਾਰਾਵਾਂ ਲੱਗੀਆਂ ਹਨ। ਕਹਿੰਦੇ ਹਨ ਕਿ ਤਕਰੀਬਨ ਉਹਨੂੰ 45 ਸਾਲ ਦੀ ਜਿਹੜੀ ਹੈ ਵੀ ਸਜ਼ਾ ਹੋ ਸਕਦੀ ਹੈ। ਤੇ ਇਹ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਗਲਤੀ ਜਿਹੜੀ ਹੈ ਉਹ ਕਿਸੇ ਤੋਂ ਵੀ ਹੋ ਸਕਦੀ ਹੈ, ਕਿਉਂਕਿ ਕੋਈ ਵੀ ਇਨਸਾਨ ਘਰੋਂ ਇਹ ਸੋਚ ਕੇ ਨਹੀਂ ਨਿਕਲਦਾ ਕਿ ਮੈਂ ਅੱਜ ਕਿਸੇ ਦੀ ਜਾਨ ਲੈਣੀ ਹੈ ਜਾਂ ਕੋਈ ਐਦਾਂ ਦਾ ਹਾਦਸਾ ਆ, ਉਹਨੂੰ ਅੰਜਾਮ ਦੇਣਾ ਆ। ਵੀਰ ਤੋਂ ਗਲਤੀ ਹੋਈ ਹੈ, ਆਪਾਂ ਇਹ ਸਾਰੇ ਮੰਨਦੇ ਹਾਂ, ਪਰ ਸਾਡਾ ਸਾਰਿਆਂ ਦਾ ਹੀ, ਸਭ ਦਾ ਇਹ ਫਰਜ਼ ਬਣਦਾ ਆ, ਵੀਰ ਕੋਲੋਂ ਗਲਤੀ ਹੋ ਗਈ ਹੈ, ਪਰ ਜੇ ਆਪਾਂ ਕਹਿੰਦੇ ਵੀ 30 ਲੱਖ ਪਟੀਸ਼ਨ ਜਿਹੜੀ ਹੈ ਸਾਈਨ ਕਰਕੇ ਦੇ ਦੇਵਾਂਗੇ, ਉਹਦੀ ਜਿਹੜੀ ਸਜ਼ਾ ਆ ਵੀ ਉਹ ਘੱਟ ਤੋਂ ਘੱਟ ਉਹਨੂੰ ਮਿਲੇਗੀ। ਕਿਉਂਕਿ ਪਹਿਲਾਂ ਵੀ ਇੱਕ ਐਦਾਂ ਦਾ ਕੇਸ ਹੋਇਆ ਉੱਥੇ, ਜਿਹਦੇ ਵਿੱਚ ਉਸ ਬੰਦੇ ਤੋਂ ਟਰੱਕ ਦੇ ਨਾਲ ਹੀ ਹਾਦਸਾ ਹੋਇਆ ਸੀ ਤੇ ਜਾਨਾਂ ਕੁਝ ਚਲੀਆਂ ਗਈਆਂ ਸਨ। 110 ਸਾਲ ਦੀ ਉਹਨੂੰ ਕੈਦ ਸੁਣਾਈ ਗਈ ਸੀ, ਪਰ ਉੱਥੇ ਉਹਨਾਂ ਦੀ ਜਿਹੜੀ ਕਮਿਊਨਿਟੀ ਸੀਗੀ, ਉਹਨੇ 30 ਲੱਖ ਜਿਹੜੀ ਪਟੀਸ਼ਨ ਆ ਉਹ ਸਾਈਨ ਕਰਕੇ ਦਿੱਤੀ ਸੀਗੀ, ਤੇ ਜਿਹਦੇ ਕਰਕੇ ਬੌਂਡ ਭਰ ਕੇ ਉਹਦੀ ਜਿਹੜੀ ਸਜ਼ਾ ਆ ਵੀ ਉਹ 10 ਸਾਲ ਦੀ ਕਰ ਦਿੱਤੀ ਸੀ। ਤੇ ਉਹ ਕਹਿੰਦੇ ਆ ਵੀ ਅੱਜ ਕੱਲ੍ਹ ਦੇ ਵਿੱਚ ਉਹ ਰਿਹਾਅ ਹੋਣ ਵਾਲਾ ਆ ਤੇ ਆਪਣੀ ਜ਼ਿੰਦਗੀ ਬਤੀਤ ਕਰ ਸਕਦਾ ਆ, ਕਿਉਂਕਿ ਉਹ ਜਿਹੜਾ ਆਪਣਾ ਵੀਰ ਆ, ਕੋਈ ਉਹ ਕ੍ਰਿਮੀਨਲ ਨਹੀਂ ਹੈਗਾ। ਗਲਤੀ ਹੋ ਗਈ ਉਹਦੇ ਤੋਂ, ਗਲਤੀ ਵਿੱਚ ਹਾਦਸਾ ਹੋ ਜਾਂਦਾ ਆ, ਤੇ ਇਹ ਕੋਈ ਜ਼ਿੰਦਗੀ ਵਿੱਚ ਪਹਿਲਾ ਐਕਸੀਡੈਂਟ ਨਹੀਂ ਹੈ। ਐਦਾਂ ਦੇ ਐਕਸੀਡੈਂਟ ਅਮਰੀਕਾ ਵਿੱਚ ਵੀ ਪਹਿਲਾਂ ਬੜੇ ਹੋਏ ਨੇ, ਹੋਰ ਜਗ੍ਹਾਵਾਂ ਤੇ ਵੀ ਬੜੇ ਹੁੰਦੇ ਨੇ, ਜਿਹਦੇ ਵਿੱਚ ਜਿਹੜੇ ਲੋਕ ਆਪਣੀਆਂ ਜਾਨਾਂ ਗਵਾ ਦਿੰਦੇ ਨੇ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆ, ਚਾਹੇ ਅਸੀਂ ਕਿਸੇ ਵੀ ਧਰਮ ਦੇ ਆ, ਗਲਤੀਆਂ ਸਭ ਤੋਂ ਹੋ ਜਾਂਦੀਆਂ ਨੇ, ਠੀਕ ਆ, ਜਾਨਾਂ ਚਲੀਆਂ ਗਈਆਂ ਨੇ। ਜੇ ਆਪਾਂ ਇਹ ਗੱਲ ਕਰੀਏ ਇਜ਼ਰਾਈਲ ਵਾਲਿਆਂ ਨੇ, ਇਹ ਵੀ ਆਪਾਂ ਨੂੰ ਪਤਾ ਵੀ ਇਜ਼ਰਾਈਲ ਵਾਲਿਆਂ ਨੇ ਕਿਹਨਾਂ ਦੀ ਸ਼ਹਿ ਦੇ ਉੱਪਰ ਫਿਲਸਤੀਨ ਦੇ ਉੱਪਰ, ਹਮਾਸ ਦੇ ਉੱਪਰ ਹਮਲਾ ਕੀਤਾ ਤੇ ਲੱਖਾਂ ਦੀ ਗਿਣਤੀ ਵਿੱਚ ਉੱਥੇ ਲੋਕ ਮਾਰੇ ਗਏ। ਉੱਥੇ ਇਸ ਸਮੇਂ ਐਨੀ ਭੁੱਖ ਮਰੀ ਹੈ, ਤਕਰੀਬਨ 20 ਤੋਂ 25 ਹਜ਼ਾਰ ਬੱਚਾ ਜਿਹੜਾ ਆ ਉਹ ਭੁੱਖ ਦੇ ਨਾਲ ਹੀ ਮਰ ਗਿਆ ਆ।
ਤੇ ਜਿਹੜੇ ਵੱਡੇ ਲੋਕ ਭੁੱਖ ਦੇ ਨਾਲ ਮਰ ਰਹੇ ਨੇ, ਉਹਨਾਂ ਦੀ ਗਿਣਤੀ ਉਹ ਅਲੱਗ ਆ, ਉਹ ਵੀ ਰੱਬ ਦੇ ਜੀਅ ਨੇ। ਆਪਾਂ ਕਦੇ ਉਹਨਾਂ ਬਾਰੇ ਸੋਚਿਆ ਨਹੀਂ, ਕਦੇ ਉਹਨਾਂ ਬਾਰੇ ਤੇ ਹਾ ਦਾ ਨਾਅਰਾ ਮਾਰਿਆ ਨਹੀਂ। ਠੀਕ ਹੈ ਵੀਰ, ਤੂੰ ਗਲਤੀ ਹੋਈ ਹੈ, ਇਹ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈਗੀ, ਗਲਤੀ ਇਨਸਾਨ ਤੋਂ ਹੁੰਦੀ ਹੈ। ਪਰ ਇਸ ਸਮੇਂ ਸਾਡਾ ਫਰਜ਼ ਬਣਦਾ ਆ ਕਿ ਆਪਾਂ ਸਾਰੇ ਵੀਰ ਦਾ ਸਾਥ ਦਈਏ ਤੇ 30 ਲੱਖ ਪਟੀਸ਼ਨ ਆ ਜਿਹੜੀ, ਭਾਵੇਂ ਜਿਹੜਾ ਜਿੱਥੇ ਮਰਜ਼ੀ ਕਹਿੰਦੇ ਬੈਠਾ ਆ, ਪੰਜਾਬ ਵਿੱਚ ਬੈਠਾ ਆ, ਚਾਹੇ ਇੰਗਲੈਂਡ 'ਚ ਬੈਠਾ ਆ, ਚਾਹੇ ਜਿੱਥੇ ਮਰਜ਼ੀ ਹੈ, ਸਾਡਾ ਜਿਹੜਾ ਸਾਰਾ ਭਾਈਚਾਰਾ ਆ, ਚਾਹੇ ਹੋਰ ਸਾਡੇ ਧਰਮਾਂ ਦੇ ਜਿਹੜੇ ਭੈਣ ਭਰਾ ਨੇ, ਜਿਹੜੇ ਦਰਦ ਸਮਝਦੇ ਨੇ, ਕਿਉਂਕਿ ਕਹਿੰਦੇ ਵੀ ਸੁਣਿਆ ਵੀ ਇਹ ਮੁੰਡੇ ਦਾ ਜਿਹੜਾ ਆ ਵੀ ਸਿਰ ਤੇ ਪਿਓ ਦਾ ਸਾਇਆ ਨਹੀਂ ਹੈਗਾ, ਤੇ ਵੀਰ ਜਿਹੜਾ ਆ ਵੀ ਆਪਣਾ ਕਮਾਈ ਕਰਨ ਵਾਸਤੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਬੰਦਾ ਕਿਉਂ ਬਾਹਰ ਜਾਂਦਾ ਆ, ਐਨੇ ਜੱਫਰ ਜਾਲ ਕੇ, ਐਨੀਆਂ ਮੁਸੀਬਤਾਂ ਵਿੱਚੋਂ ਨਿਕਲ ਕੇ, ਕਿ ਆਪਣੇ ਘਰ ਦੀ ਜਿਹੜੀ ਮਾਲੀ ਹਾਲਤ ਆ ਉਹਨੂੰ ਸੁਧਾਰ ਸਕੇ। ਤੇ ਸਾਡਾ ਫਰਜ਼ ਬਣਦਾ ਆ ਵੀ ਆਪਾਂ ਇਸ ਸਾਰੇ ਜਣੇ ਰਲ ਕੇ ਇਸ ਭਰਾ ਦੇ ਨਾਲ ਖੜੀਏ। ਤੇ 30 ਲੱਖ ਪਟੀਸ਼ਨ ਸਾਈਨ ਕਰਨੀ ਕੋਈ ਔਖੀ ਨਹੀਂ, ਤਕਰੀਬਨ 4 ਤੋਂ 5 ਲੱਖ ਪਟੀਸ਼ਨ ਜਿਹੜੀ ਹੈ ਉਹ ਸਾਈਨ ਹੋ ਚੁੱਕੀ ਹੈ। ਤੇ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਜਰੂਰ ਇਹ ਪਟੀਸ਼ਨ ਸਾਈਨ ਕਰੋ। ਜਿਹਨੂੰ ਪਟੀਸ਼ਨ ਦਾ ਲਿੰਕ ਚਾਹੀਦਾ ਆ, ਉਹ ਮੇਰੇ ਨੰਬਰ ਦੇ ਉੱਪਰ ਮੈਨੂੰ WhatsApp ਕਰ ਸਕਦਾ ਆ। ਨੰਬਰ ਤੁਹਾਨੂੰ ਥੱਲੇ ਆਪਾਂ ਲਿਖ ਦੇਵਾਂਗੇ, ਉਹ 'ਤੇ WhatsApp ਕਰਕੇ ਤੁਸੀਂ ਸਾਰੇ ਜਣੇ ਜਿਹੜਾ ਲਿੰਕ ਆ ਉਹ WhatsApp ਦੇ ਉੱਪਰ ਲੈ ਸਕਦੇ ਹੋ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਭਰਾ ਦੀ ਆਪਾਂ ਮਦਦ ਕਰੀਏ। ਗਲਤੀਆਂ ਸਭ ਤੋਂ ਹੋ ਜਾਂਦੀਆਂ ਨੇ, ਜਾਣ ਬੁੱਝ ਕੇ ਉਸ ਵੀਰ ਨੇ ਕੁਛ ਨਹੀਂ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।